ਬਾਈ ਦੇ ਵਿਆਹ ਦਾ ਕਾਰਡ ਜਿਹਨੂੰ ਮਿਲਣਾ ਸੀ ਨਾ, ਸਮਝ ਲਓ ਸਕਾਰਪੀਓ ਗੱਡੀ ਵੀ ਮਿਲਣੀ ਸੀਗਾ। ਜੇ ਮੈਂ ਇੰਗਲੈਂਡ ਨਾ ਜਾਂਦਾ ਤਾਂ ਸ਼ਾਇਦ ਅੱਜ ਆਪਾਂ ਬੈਠੇ ਨਾ, ਪਾਗਲ ਹੋਣ ਵਾਲਾ ਕੰਮ ਹੋ ਗਿਆ। ਮੈਂ ਖੜਾ, ਮੇਰੇ ਕੋਲ ਦੀ ਟਰਾਲੀ ਲੰਘੀ ਸੰਸਕਾਰ ਵਾਲੀ ਜਗ੍ਹਾ ਤੇ।
ਹੂੰ
ਮੇਰਾ ਯਾਰ ਦੋਸਤ ਮੈਨੂੰ ਕਹਿ ਰਿਹਾ, ਕਹਿੰਦਾ ਬਾਈ ਤੂੰ ਅਰੁਣ ਹੋਣੀ ਗਨਮੈਨ ਆ, ਕਹਿੰਦਾ ਇਹਨਾਂ ਨੂੰ ਕਹਿ ਦੇ, ਤੈਨੂੰ ਤਾਂ ਜਾਣਦੇ ਹੀ ਆ, ਤੇ ਤੈਨੂੰ ਟਰਾਲੀ ਤੇ ਚਾੜ੍ਹ ਲੈਣਗੇ।
ਹੂੰ
ਮੈਂ ਕਿਹਾ ਬਾਈ ਕਾਹਦੇ ਲਈ ਕਹਿਣਾ? ਮੈਂ ਕਿਹਾ ਜਦੋਂ ਮੈਂ ਆਉਂਦਾ ਸੀ ਤਾਂ ਉਹ ਮੈਨੂੰ ਹੱਥ ਖੜਾ ਕਰਕੇ ਕਹਿੰਦੇ ਵੀ ਉਹ ਬਾਈ ਗਰੇਵਾਲ ਇੱਧਰ ਆ ਜਾ। ਮੈਂ ਕਿਹਾ ਜਦ ਉਹੀ ਨਹੀਂ ਰਿਹਾ ਤੇ ਉਹ ਅੱਜ ਉੱਠ ਖੜੂਗਾ, ਉੱਠ ਕੇ ਹਾਕ ਮਾਰ ਦੂ, ਮੈਂ ਟਰਾਲੀ ਤੇ ਚਲਾ ਜਾਊਂ।
ਉਹਦੇ ਮੈਨੂੰ ਮੈਨੂੰ ਐ ਲੱਗਦਾ ਵੀ ਉਹ ਸ਼ਾਇਦ ਜਿ- ਜਿਸ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਸੀ, ਵਿਆਹ ਦੀ ਗੱਲ ਵੀ ਉੱਥੇ ਪੱਕਾ ਹੋਈ ਹੋਣੀ ਆ ਫਿਰ ਤਾਂ, ਵੀ ਸਿੱਧੂ ਬਾਈ ਜਿੱਦ- ਜਿੱਦਾਂ ਅੱਜ ਮੇਲਾ ਲੱਗਿਆ ਵੀ ਵਿਆਹ ਤੇ ਵੀ ਕੁਛ ਨਾ ਕੁਛ ਵੀ ਹੋਊ ਜਸ਼ਨ ਯਾਰ ਵੱਡੇ ਲੈਵਲ ਤੇ।
ਅਸੀਂ ਬਾਈ ਵਿਆਹ ਤੋਂ ਤਾਂ ਬਾਈ ਸਾਨੂੰ ਇਹ ਲੱਗਦਾ ਸੀ ਜੇ ਬਾਈ ਦਾ ਵਿਆਹ ਮਤਲਬ ਵਿਆਹ ਵਾਲਾ ਦਿਨ ਆ ਗਿਆ ਨਾ ਤਾਂ ਲੋਕ ਸਾਡੇ ਨਾਲ ਐਂ ਸਰਕਲ ਵਧਾਈ ਜਾਣਗੇ ਵੀ ਬਾਈ ਕਾਰਡ ਹੀ ਮਿਲ ਜੇ ਵਿਆਹ ਦਾ, ਵੀ ਇਹ ਸਿੱਧੂ ਦੇ ਨਾਲ ਆ, ਵੀ ਜੇ ਇਹਨਾਂ ਨੂੰ ਥੋੜੀ ਜਿਹੀ ਕੋਈ ਸੈਟਿੰਗ ਹੋ ਜੇ ਸਿੱਧੂ ਬਾਈ ਦਾ ਕਾਰਡ ਹੀ ਮਿਲ ਜੇ।
ਹੂੰ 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 ਹੂੰ
ਬਾਅਦ ਬਾਈ ਦੇ ਵਿਆਹ ਦਾ ਕਾਰਡ ਜਿਹਨੂੰ ਮਿਲਣਾ ਸੀ ਨਾ, ਸਮਝ ਲਓ ਸਕਾਰਪੀਓ ਗੱਡੀ ਵੀ ਮਿਲਣੀ ਸੀ ਗਿਫਟ, ਸਮਝ ਗਏ ਵੀ ਉੱਥੇ ਵਿਆਹ ਦੇ ਉੱਤੇ ਐਂਟਰੀ ਤੁਹਾਡੀ ਤਾਂ ਚਲ ਹੋ ਜਾਣੀ ਸੀ, ਤੁਸੀਂ ਤਾਂ ਭਰਾ ਸੀ ਉਹਦੇ, ਤੁਹਾਨੂੰ ਤਾਂ ਪਹਿਲਾਂ ਹੀ ਵੀ ਉੱਥੇ ਐਂਟਰੀਆਂ ਘੱਟ ਹੀ ਹੋਣੀਆਂ ਸੀ, ਮੇਲਾ ਹੀ ਲੱਗਣਾ ਸੀ ਵੀ ਜਿਹੜਾ ਜਿਹੜਾ ਮੇਲਾ ਪਰ ਹੋਣਾ ਸੀਗਾ ਵੀ ਉੱਦਾਂ ਦੇ ਜਿਹੜੇ ਉਹਦੇ ਸ- ਖਾਸ ਨੇ ਉਹ ਜਾਣੇ ਸੀ।
ਹੂੰ <laughs> ਸਹੀ ਗੱਲ ਹੈ। <laughs> ਅੱਛਾ।
ਤੇ ਲੋਕਾਂ ਦੇ ਤਰਸਣਾ ਸੀ ਲੋਕਾਂ ਨੇ ਵੀ ਅਸੀਂ ਉਹਦੇ ਵਿਆਹ 'ਚ ਇੱਕ ਸਨੈਪਚੈਟ ਇੱਕ ਫੋਟੋ ਹੀ ਹੋ ਜੇ, ਇਹ ਕੁਛ ਬਹੁਤ ਤਕੜਾ ਵਿਆਹ ਹੋਣਾ ਸੀ ਬਹੁਤ।
ਨਹੀਂ ਹੂੰ ਹਾਂ ਇਹ ਤਾਂ ਹੈ। ਨਹੀਂ ਅੱਛਾ, ਕੀ ਬਾਈ ਬਾਈ ਦਾ ਕੀ ਪਲਾਨ ਸੀ? ਜਿਵੇਂ ਬਾਈ ਹਮੇਸ਼ਾ ਪੁਰਾਣੇ ਕਲਾਕਾਰਾਂ ਨੂੰ ਸਪੋਰਟ ਕਰਦਾ ਹੈ, ਜਿਵੇਂ ਨਖੀਲਾ ਸਾਹਿਬ ਨੇ ਵੀ ਕਿਹਾ ਵੀ ਖਾੜਾ ਲੱਗਣਾ ਸੀ, ਲਾਭ ਹੀਰੇ ਦਾ ਖਾੜਾ, ਖੁੱਲੇ ਟੈਂਟ ਲੱਗਣੇ।
ਪੁਰਾਣਾ ਸਿਸਟਮ ਹੀ ਹੋਣਾ ਸੀ ਯਾਰ, ਹੋਣਾ ਪੁਰਾਣਾ ਹੀ ਸੀਗਾ, ਉਹੀ ਜਟਵੈੜਾਂ ਵਾਲਾ ਹੀ, ਤੇ ਪਰ ਹੋਣਾ ਮਤਲਬ ਕਾਰਾਂ ਕੂਰਾਂ ਦਾ ਕਾਫਲੇ ਵੱਡੇ ਹੋਣੇ ਸੀ, ਰੈਲੀ ਵਾਂਗੂ ਹੋਣਾ ਸੀ।
ਅੱਛਾ ਠੀਕ ਹੈ। ਅੱਛਾ, ਕਿ- ਗ- ਗ- ਗੱਲ ਕਰਦਾ ਹੁੰਦਾ ਸੀ ਬਾਈ ਉਹ ਵੀ ਯਾਰ ਕ- ਕਰਾਉਣੇ ਆ ਜਾਂ ਅ, ਜਸਕਰਨ ਗਰੇਵਾਲ ਕਰਾਉਣੇ ਆ ਯਾਰ ਹੁਣ?
ਅਸੀਂ ਵੀ ਪੁੱਛਦੇ ਰਹਿੰਦੇ ਸੀ ਭਾਈ ਕਾਹਤੋਂ ਲੇਟ ਕਰੀ ਜਾਂਦੇ, ਵੋਟਾਂ 'ਚ ਲੇਟ ਹੋ ਕਰਿਆ।
ਅੱਛਾ ਹਾਂ, ਵੋਟਾਂ ਕਰ।
ਵੋਟਾਂ ਦਾ ਜ਼ਿਕਰ ਜਿਹੜਾ ਸਾਡਾ ਵੋਟਾਂ ਦਾ ਸੌਰੀ ਸਫ਼ਰ ਜੀ ਜਿਹੜਾ ਸਾਡਾ ਸਾਰਾ ਇਕੱਠਾ, ਅਸੀਂ ਇਕੱਠਾ ਲੰਘਿਆ ਸਮਾਂ, ਬਹੁਤ ਕੁਛ ਉਹ ਤੋਂ ਸਿੱਖਣ ਨੂੰ ਮਿਲਿਆ, ਬੜਾ ਕੁਛ ਦੇਖਿਆ।
ਹੂੰ ਠੀਕ ਹੈ। ਹੂੰ ਹੂੰ ਹੂੰ
ਬਾਈ ਉਸ ਦਿਨਾਂ ਦੇ ਵਿੱਚ ਬਾਈ ਦੀਪ ਸਿੱਧੂ ਮੇ ਵੀ ਜਾਂਦਾ, ਤੇ ਉਦੋਂ ਸਮੇਂ ਦੇ ਵਿੱਚ ਅਸੀਂ ਦੇਖਿਆ ਵੀ ਵਿਚਰ ਕੇ ਉਹਦੇ ਨਾਲ, ਤੇ ਉਦੋਂ ਮੈਂ ਇਹਨੂੰ ਕਹਿੰਦਾ ਵੀ ਬਾਈ ਵਿਆਹ ਵੋਟਾਂ 'ਚ ਲੇਟ ਕਰਿਆ ਪਿਆ।
ਹੂੰ ਹੂੰ ਹੂੰ
ਮੈਂ ਪਹਿਲਾਂ ਦੀ ਟਿਕਟ ਲੈ ਕੇ ਰੱਖੀ ਹੋਈ ਸੀ, ਉਹ ਟਿਕਟ ਤੇ ਮੈਂ ਸਿੱਧੂ ਬਾਈ ਡੈਥ ਤੋਂ ਬਾਅਦ ਉੱਥੇ ਜਾਣਾ ਇੰਗਲੈਂਡ।
ਹੂੰ ਹੂੰ ਠੀਕ।
ਜੇ ਮੈਂ ਇੰਗਲੈਂਡ ਨਾ ਜਾਂਦਾ ਤਾਂ ਸ਼ਾਇਦ ਅੱਜ ਆਪਾਂ ਬੈਠੇ ਨਾ ਹੁੰਦੇ, ਪਾਗਲ ਹੋਣ ਵਾਲਾ ਕੰਮ ਹੋ ਗਿਆ।
ਅੱਛਾ।
ਉੱਥੇ ਜਾ ਕੇ ਥੋੜ੍ਹਾ ਜਿਹਾ ਸਕੂਨ ਮਿਲਿਆ, ਚੇਂਜ ਹੋਇਆ ਮਾਹੌਲ।
ਹੂੰ
ਇੱਥੇ ਫੋਨ ਮੈਂ ਬੰਦ ਮੇਰਾ ਹੋ ਗਿਆ ਉੱਥੇ ਜਾ ਕੇ, ਉੱਥੇ ਵਾਈਫਾਈ ਤੇ ਜਾਂ ਕਿਤੇ ਮੈਂ ਲਿਆ ਵੀ ਨਹੀਂ ਪੈਕ, ਮਿਲ ਤਾਂ ਜਾਂਦਾ ਮੈਂ ਲਿਆ ਨਹੀਂ।
ਹੂੰ ਹੂੰ ਹੂੰ
ਸਾਰਾ ਦਿਨ ਬਾਈ ਦੀਆਂ ਗੱਲਾਂ, ਸਾਰਾ ਦਿਨ ਬਾਈ ਦੀਆਂ ਗੱਲਾਂ, ਮੈਨੂੰ ਪਤਾ ਮੈਂ ਭੋਗ ਭੋਗ ਤੱਕ ਕਿਵੇਂ ਰਿਹਾ।
ਠੀਕ ਹੈ।
ਮਤਲਬ ਮੈਂ ਤੁਹਾਨੂੰ ਵੱਡੀ ਗੱਲ ਇਹ ਕਹਿ ਰਿਹਾ ਵੀ ਅੱਜ ਬੈਠੇ ਨਾ ਹੁੰਦੇ ਜੇ ਮੈਂ ਇੰਗਲੈਂਡ ਦਾ ਵੀਜ਼ਾ ਮੇਰੇ ਕੋਲੇ ਨਾ ਹੁੰਦਾ।
ਠੀਕ ਹੈ। ਠੀਕ ਹੈ।
ਇੰਨਾ ਜ਼ਿਆਦਾ ਮੇਰੇ ਸਿਰ ਤੇ, ਮੇਰੇ ਦਿਮਾਗ ਤੇ, ਮੇਰੇ ਦਿਲ ਤੇ ਅਸਰ ਕਰ ਗਏ।
ਨਹੀਂ, ਮਤਲਬ ਇੱਕ ਇੱਕ ਬੰਦੇ ਦਾ ਚਲੇ ਜਾਣਾ ਤੁਹਾਡੀ ਲਾਈਫ ਦੇ ਵਿੱਚੋਂ, ਜਿਹੜੇ ਬੰਦੇ ਨੇ ਮੁੜ ਕੇ ਆਉਣਾ ਹੀ ਨਹੀਂ, ਤੇ ਉਹ ਸਾਰਾ ਜਿੱਦੇ ਉਹ ਉਨੱਤੀ ਮਈ ਦਾ ਦਿਨ ਕਿਵੇਂ ਫਿਰ ਗੁਜ਼ਰਦਾ, ਜਦੋਂ ਬੰਦੇ ਦਾ ਪਤਾ ਲੱਗ ਜਾਂਦਾ ਵੀ ਸਿੱਧੂ ਜਿਹਦੇ ਘਰੇ, ਜਿਹਦੇ ਗੇਟ ਗਰੇਵਾਲ ਲਈ ਖੁੱਲੇ ਹੀ ਰਹਿੰਦੇ ਸੀ, ਜਦੋਂ ਮਰਜ਼ੀ ਦਿਨੇ ਚੜੇ ਜਾ ਵੜੋ, ਆਥਣੇ ਜਾ ਵੜੋ, ਤੇ ਉਹ ਗੇਟ ਤੇ ਉਹ ਬੰਦਾ ਹੀ ਨਹੀਂ ਦੱਸਣਾ।
ਅਸੀਂ ਅਸੀਂ ਬੈਠੇ ਹੰਡਿਆਏ ਕੋਲੇ, ਤੁਹਾਨੂੰ ਪਹਿਲਾਂ ਗੁਰਦੁਆਰਾ ਦੱਸਿਆ ਕਿਹੜਾ ਗੁਰਦੁਆਰਾ ਸਾਹਿਬ ਸੀ?
ਅੜ ਅੜੀਸਰ ਸਾਹਿਬ।
ਅੜੀਸਰ ਸਾਹਿਬ।
ਹੂੰ
ਅੜੀਸਰ ਸਾਹਿਬ ਮੇਰੀ ਪਹਿਲਾਂ ਸਭ ਪਹਿਲੀ ਵਾਰੀ ਜਾ ਰਿਹਾ ਮੈਂ ਉਨੱਤੀ ਤਰੀਕ ਜ਼ਿੰਦਗੀ 'ਚ।
ਹੂੰ ਹੂੰ ਠੀਕ ਹੈ।
ਸੁਣਿਆ ਬਹੁਤ ਸੀ, ਮੈਂ ਪਹਿਲੀ ਵਾਰੀ ਜਾ ਰਿਹਾ।
ਹੂੰ ਹੂੰ
ਮੈਂ ਉੱਥੇ ਪਹੁੰਚਦਾ ਜਿੱਥੇ ਮੈਨੂੰ ਲੱਖ ਲੱਖੂ ਦਾ ਡਿੱਕਾਂ ਵਾਲੇ ਦਾ ਫੋਨ ਆਉਂਦਾ।
ਹੂੰ ਹੂੰ
ਉਹਨੇ ਮੈਨੂੰ ਡਰਦੇ ਨੇ ਐ ਨਹੀਂ ਕਿਹਾ ਵੀ ਬਾਈ ਦੀ ਇਹਦਾ ਡੈਥ ਹੋ ਗਈ।
ਹੂੰ
ਮੈਨੂੰ ਕਹਿੰਦਾ ਬਾਈ ਤੇ ਸੱਟ, ਐਕਸੀਡੈਂਟ ਹੋ ਗਿਆ ਬਾਈ ਦਾ।
ਹੂੰ
ਮੈਂ ਕਿਹਾ ਐਕਸੀਡੈਂਟ ਹੋ ਗਿਆ?
ਹੂੰ
ਕਹਿੰਦਾ ਬਾਈ ਫੇਸਬੁੱਕ ਖੋਲ ਕੇ ਦੇਖ ਲਓ ਵੀ ਬਾਈ ਦਾ ਐਕਸੀਡੈਂਟ ਹੋ ਗਿਆ। ਮੈਂ ਕਿਹਾ ਫੋਨ ਖੋਲ੍ਹਿਆ, ਮੈਂ ਫੋਨ ਖੋਲ੍ਹ ਕੇ ਦੇਖਿਆ ਬਾਈ ਦੀ ਵੀਡੀਓ ਚੱਲਿਆ।
ਹੂੰ
ਉਹ ਡਰਦੇ ਨੇ ਮੈਨੂੰ ਕਿਹਾ ਨਹੀਂ ਵੀ ਘਬਰਾ ਨਾ।
ਹੂੰ
ਮੈਂ ਵੀਡੀਓ ਤੇ ਮੇਰੀ ਲੱਤਾਂ ਕੰਬਣ ਲੱਗ ਗਈਆਂ, ਲੱਤਾਂ ਕੰਬਣ ਲੱਗ ਗਈਆਂ।
ਅੱਛਾ।
ਮੈਂ ਨਾਲ ਜੱਗੀ ਬਾਈ ਸੀ, ਮੈਂ ਜੱਗੀ ਬਾਈ ਨੂੰ ਗੱਡੀ ਫੜਾਈ, ਮੈਂ ਸਾਈਡ ਤੇ ਪੈ ਗਿਆ।
ਹੂੰ
ਅੜੀਸਰ ਸਾਹਿਬ ਮੱਥਾ ਟੇਕ ਨਹੀਂ ਹੋਇਆ, ਮੈਂ ਸਾਈਡ ਤੇ ਹੋ ਗਿਆ।
ਠੀਕ ਹੈ।
ਤੇ ਉਹ ਸਾਈਡ ਤੇ ਹੁੰਨਾ। ਉਦੋਂ ਬਾਅਦ ਬਾਈ ਮੈਂ ਰਾਤ ਨੂੰ ਉੱਥੇ ਪਹੁੰਚਦਾ, ਮੈਨੂੰ ਇੱਕ ਦੋ ਬੰਦਿਆਂ ਦੇ ਫੋਨ ਆਉਂਦੇ ਆ, ਕਹਿੰਦੇ ਬਾਈ ਰਹਿਣ ਦੋ ਬਈ ਮਾਹੌਲ ਠੀਕ ਨਹੀਂ, ਪੰਜਾਬ 'ਚ ਸਨਾਟਾ ਫੈਲ ਗਿਆ।
ਹੂੰ ਠੀਕ ਹੈ।
ਕਹਿੰਦਾ ਮਾਹੌਲ ਠੀਕ ਨਹੀਂ। ਮੈਂ ਕਿਹਾ ਨਹੀਂ ਬਈ ਅੱਜ ਤਾਂ ਮੇਰਾ ਯਾਰ ਮੇਰੀ ਵੇਟ ਕਰ ਰਿਹਾ, ਜਾਣਾ ਮੈਂ ਉਹਦੇ ਕੋਲ, ਜਿਹਦੇ ਕੋਲ ਅੱਗੇ ਅਸੀਂ ਜਾਂਦੇ ਸੀ, ਫਨ ਸ਼ਨ ਕਰਦੇ ਸੀ, ਇੰਜੋਏ, ਅੱਜ ਉਹ ਮੇਰੀ ਵੇਟ ਕਰ ਰਿਹਾ ਵੀ ਉਹਨੂੰ ਮਿਲਣਾ ਜਾ ਕੇ।
ਹੂੰ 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 ਹੂੰ
ਉਹਨੂੰ ਮੈਂ ਜਾ ਕੇ ਮਿਲਦਾ, ਬੋਡੀ ਜਮ੍ਹਾਂ ਕਰਾਉਂਦੇ ਆ, ਰੱਜ ਕੇ ਰੋਏ,
ਠੀਕ ਹੈ। ਹੂੰ ਹੂੰ
ਉੱਥੇ ਬੋਡੀ ਜਮ੍ਹਾਂ ਕਰਾਉਂਦੇ ਆ। ਉਸ ਤੋਂ ਬਾਅਦ ਜਿੱਦਣ ਬਾਈ ਦਾ ਸੰਸਕਾਰ ਹੁੰਦਾ, ਪੁਲਿਸ ਇੰਨੀ ਲੱਗੀ ਸੀ, ਮੈਨੂੰ ਗੇਟ ਨਹੀਂ ਵੜਨ ਦਿੱਤਾ।
ਹੂੰ ਹੂੰ
ਨਾਲੇ ਅਸੀਂ ਉਹਦੇ ਯਾਰ ਸੀ, ਨਾਲ ਰਹਿੰਦੇ ਸੀ।
ਹੂੰ
ਪੁਲਿਸ ਨੂੰ ਕੀ ਪਤਾ ਯਾਰ ਕੌਣ ਯਾਰ ਕਿਹੜਾ, ਨਵੀਂ ਪੁਲਿਸ ਲੱਗੀ ਆ ਕਿਤੇ ਕਿਹੜੇ ਜ਼ਿਲ੍ਹੇ ਦੇ ਕਿਹੜੇ, ਉਹਨੇ ਸਾਨੂੰ ਵੜਨ ਨਹੀਂ ਦਿੱਤਾ।
ਹੂੰ ਹੂੰ
ਮੈਂ ਖੜਾ, ਮੇਰੇ ਕੋਲ ਦੀ ਟਰਾਲੀ ਲੰਘੀ ਸੰਸਕਾਰ ਵਾਲੀ ਜਗ੍ਹਾ ਤੇ।
ਹੂੰ
ਮੇਰਾ ਯਾਰ ਦੋਸਤ ਮੈਨੂੰ ਕਹਿ ਰਿਹਾ, ਕਹਿੰਦਾ ਬਾਈ ਤੂੰ ਅਰੁਣ ਹੁਣੀ ਗਨਮੈਨ ਆ, ਕਹਿੰਦਾ ਇਹਨਾਂ ਨੂੰ ਕਹਿ ਦੇ, ਤੈਨੂੰ ਤਾਂ ਜਾਣਦੇ ਹੀ ਆ ਵੀ ਤੈਨੂੰ ਟਰਾਲੀ ਤੇ ਚਾੜ੍ਹ ਲੈਣਗੇ।
ਹੂੰ
ਮੈਂ ਕਿਹਾ ਬਾਈ ਕਾਹਦੇ ਲਈ ਕਹਿਣਾ? ਮੈਂ ਕਿਹਾ ਜਦੋਂ ਮੈਂ ਆਉਂਦਾ ਸੀ ਤਾਂ ਉਹ ਮੈਨੂੰ ਹੱਥ ਖੜਾ ਕਰਕੇ ਕਹਿੰਦੇ ਵੀ ਉਹ ਬਾਈ ਗਰੇਵਾਲ ਇੱਧਰ ਆ ਜਾ।
ਹੂੰ
ਮੈਂ ਕਿਹਾ ਜਦ ਉਹੀ ਨਹੀਂ ਰਿਹਾ, ਜੇ ਉਹ ਅੱਜ ਉੱਠ ਖੜੂਗਾ, ਉੱਠ ਕੇ ਹਾਕ ਮਾਰ ਦੂ, ਮੈਂ ਟਰਾਲੀ ਤੇ ਚਲਾ ਜਾਊਂ।
ਹੂੰ
ਮੈਂ ਕਿਹਾ ਜਦ ਉਹੀ ਨਹੀਂ ਰਿਹਾ, ਕਾਹਦੇ ਕਿਸੇ ਨੂੰ ਦਿਖਾਉਣਾ ਮੈਨੂੰ, ਮੈਂ ਉਹਨੂੰ ਸ਼ਰਧਾਂਜਲੀ ਦੇਣ ਜਾਂ ਮੈਂ ਉਹਨੂੰ ਦੇਖਣ ਆਇਆ, ਇਹ ਮੇਰਾ ਫਰਜ਼ ਆ।
ਸਹੀ ਗੱਲ। ਹੂੰ ਹੂੰ
ਮੈਂ ਟਰਾਲੀ ਤੇ ਚੜ੍ਹ ਕੇ ਕੋਈ ਸ਼ੋਸ਼ਾ ਥੋੜ੍ਹਾ ਕਰਨਾ।
ਹੂੰ ਸਹੀ ਗੱਲ। ਜਿਹੜਾ ਦਿਲ 'ਚ ਪਿਆਰ ਆ ਉਹ ਤਾਂ ਤੁਸੀਂ ਜਾਣਦੇ ਹੋ।
ਮੇਰੀ ਹਾਜ਼ਰੀ ਲੱਗ ਗਈ ਨਾ ਬਸ।
ਹੂੰ
ਮੈਂ ਕਿਹਾ ਮੈਂ ਉਹਨੂੰ ਮੂੰਹ ਦਿਖਾਉਣਾ, ਨਾ ਕਿ ਮੈਂ ਲੋਕਾਂ ਨੂੰ ਪੁੱਛਣਾ ਵੀ।
ਤੁਸੀਂ ਉਦੋਂ ਟ੍ਰਿਬਿਊਟ ਵਾਲਾ ਵੀ ਨਹੀਂ ਕੋਈ ਮੇਰੇ ਖਿਆਲ ਨਾਲ ਕਰਿਆ, ਨਹੀਂ ਤਾਂ ਦੁਨੀਆ ਨੇ ਬਹੁਤ ਉਦੋਂ।
ਨਾ ਨਾ ਬਈ।